ਪੰਜਾਬੀ ਵੀਰੋ, ਮਾਲਵੇ ਦਾ ਕਹਿੰਦੇ ਉੱਤਮ ਕੌਡੀ ਕੱਪ, ਬੱਦੋਵਾਲ ਦਾ ਕੌਡੀ ਕੱਪ ਚੱਲਦਾ ਹੈ। ਲਓ ਵੱਜ ਗਈ ਕੈਂਚੀ ਹੁਣ ਅੱਡੀ ਚੋਟੀ ਦੇ ਜ਼ੋਰ ਦੇ ਵਿੱਚੋਂ ਇੱਕ ਪਾਸੇ ਦੁੱਲਾ, ਇੱਕ ਪਾਸੇ ਬੂਟਾ। ਆਓ ਜਾਂਦਾ ਚੱਠੀਆਂ ਵਾਲਾ ਦੁੱਲਾ ਹੈ, ਆਓ ਜਾਂਦਾ ਚੱਠੀਆਂ ਵਾਲਾ ਦੁੱਲਾ ਹੈ।
ਅਗਲੀ ਰੇਡ ਪਾਉਣ ਦੇ ਲਈ ਜੋਗੇ ਵਾਲੀ ਆ ਗਗਨ ਇਸ ਵੇਲੇ ਇੱਕ ਕੰਨੀ ਤੇ ਮਲੂਕ ਲੱਗਿਆ ਹੋਇਆ। ਜਲਾਲਪੁਰੀਏ ਦੀ ਦੁਨੀਆ ਦੀਵਾਨੀ ਆ ਰਸ਼ੀਨ ਵਾਲਾ ਤੇ ਨਾਲ ਆ ਕਹਿੰਦੇ ਸ਼ਕਰਪੁਰੀਆ ਫਰਿਆਦ, ਪਰ ਜੋਗੇ ਵਾਲੀਆ ਬਾਹਲਾ ਤਜਰਬਾ ਇਹਦੇ ਕੋਲ, ਐਵੇਂ ਨਹੀਂ ਇੰਗਲੈਂਡ ਦੇ ਮਾਨਕ ਬ੍ਰਦਰ ਮਾਨ ਕਰਦੇ। ਪੁਆਇੰਟ ਕਹਿੰਦੇ ਨੌਜਵਾਨ ਜੋਗੇ ਵਾਲੀਆ ਗਗਨ। ਸਾਡੀ ਬੇਨਤੀ ਹੈ ਜੀ ਪਲੀਜ਼ ਜਿਹੜੇ ਖਿਡਾਰੀ ਐਕਸ਼ਨ ਦੇ ਵਿੱਚ ਨਹੀਂ ਥੋੜਾ ਸਾਈਡ ਤੇ ਹੋ ਜਾਣਗੇ।
ਇਧਰ ਸਾਡੀ ਟੈਕਨੀਕਲ ਕਮੇਟੀ ਨੋਟ ਕਰੇਗੀ ਸ਼ਾਹਿਜ਼ਾਦ ਦੀ ਦੂਜੀ ਕਬੱਡੀ ਮੋਟਰਸਾਈਕਲ ਵਾਲੀ, ਸ਼ਾਹਿਜ਼ਾਦ ਦੀ ਦੂਜੀ ਕਬੱਡੀ। ਮੇਰੇ ਵੀਰੋ ਮੋਟਰਸਾਈਕਲ ਲੱਗਾ ਹੋਇਆ ਹੈ। ਲੈ ਵੀ ਕਾਂਗੇ ਵਾਲਿਆ ਉਹ ਜਿਹੜਾ ਮੋਰ ਨੂੰ ਲੱਗ ਜੇ ਪਤਾ ਹੈ ਵੀ ਇਹ ਵੀ ਬਹਿੰਦੇ ਦਰਿਆਵਾਂ ਨੂੰ ਠੱਲ ਪਾਉਣ ਵਾਲੀ ਗੱਲ ਕਰਦਾ ਹੈ। ਕੌਡੀ ਦਾ ਨੱਟ 11 ਹੈ, ਹੁਸ਼ਿਆਰਾ ਤਿਆਰ ਹੈ, ਬੂਟਾ ਤਿਆਰ ਹੈ, ਸ਼ੀਰਾ ਤਿਆਰ ਹੈ। ਵੱਜ ਗਿਆ ਟੱਚ। ਕਦੀ ਟਾਂਟੋ ਦੇ ਕੱਪ ਦਾ ਉੱਤਮ ਆਉਂਦਾ ਹੈ, ਕਦੀ ਵੱਖ ਵੱਖ ਮੇਲਿਆਂ ਦੇ ਉੱਤੇ ਇਹ ਦੁਨੀਆ ਨੂੰ ਚਾਹੁੰਦਾ ਹੈ। ਫਕੀਰ ਹੁਸੈਨ ਦਾ ਪੁੱਤਰ ਇੱਕ ਪਾਸੇ ਬੂਟਾ ਬੂਟਾ, ਪਰ ਆ ਚੱਕ ਸ਼ਹਿਜ਼ਾਦਾ ਕਬੱਡੀ ਦਾ।
ਲੈ ਵੀ ਦੁੱਲਿਆ ਤੀਜੀ ਰੇਡ, ਬਲਵਾਨ ਪੂਨੀਏ ਦਾ ਪੁੱਤਰ ਜਾਣ ਲਈ ਆ ਢੀਲੇ ਦੀ ਤੀਜੀ ਰੇਡ ਮੋਟਰਸਾਈਕਲ ਵਾਲੀ। ਹੁਣ ਕਿਹੜਾ ਜਿੱਤਦਾ, ਧਾਵੀ ਜਾਂ ਚਾਰਾਂ ਜਾਫੀਆਂ ਵਿੱਚੋਂ ਜਾੜਲੀ ਵਾਲਾ ਮੋਟਰਸਾਈਕਲ?
ਸੋਨਿਹਾਲ
ਸਤਿ ਸ੍ਰੀ ਅਕਾਲ। ਪਹਿਲਾ ਮੋਟਰਸਾਈਕਲ ਜਿਹੜਾ
ਇੱਕ ਮੋਟਰਸਾਈਕਲ
ਤਿੰਨਾਂ ਰੇਡਾਂ ਤੇ ਲੱਗਿਆ ਸੀਗਾ, ਜਾੜਲੀ ਵਾਲੇ ਢੀਲੇ ਨੇ ਜਿੱਤ ਲਿਆ। ਤਾੜੀਆਂ ਮਾਰ ਦੋ ਦਰਸ਼ਕ ਵੀਰੋ।
ਲੈ ਵੀ ਦੁੱਲਿਆ, ਆ ਚੱਠਿਆਂ ਵਾਲਾ ਦੁੱਲਾ ਅੱਜ ਕੱਲ ਵਾਲੀ ਚਰਚਾ ਵਿੱਚ ਆਇਆ ਹੋਇਆ। ਇਹਦੀਆਂ ਤਿੰਨ ਰੇਡਾਂ ਉੱਤੇ ਮੋਟਰਸਾਈਕਲ ਦਿੱਤਾ ਜਾਊਗਾ। ਪਹਿਲੀ ਕਬੱਡੀ ਮੋਟਰਸਾਈਕਲ ਵਾਲੀ ਚੱਠਿਆਂ ਵਾਲਾ ਦੁੱਲਾ ਵੱਧ ਚੁੱਕਾ ਕਬੱਡੀ ਪਾਉਣ ਦੇ ਲਈ। ਲਓ ਪਈ ਹੋ ਰੇਡ, ਹੁਣ ਵੇਖਦਾ ਕਿਹੜਾ ਮੁੰਡਾ ਲਾ ਕੇ ਜੱਫਾ ਬੱਲੇ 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 ਕਰਾ ਦੂਗਾ, ਬੱਲੇ ਬੱਲੇ ਕਰਾ ਦੂਗਾ। ਨੱਟ 11 ਕੌਡੀ ਦਾ। ਹੁਣ ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ ਹੈ।
ਨੱਟ 11, ਨੱਟ 11 ਕਰਦਾ ਬੜਾਂਗਾ, ਕਰਦਾ ਬੜਾਂਗਾ, ਕਰਦਾ ਬੜਾਂਗਾ। ਆਓ ਵੇਖੋ, ਪਰ ਪੁਆਇੰਟ ਚੱਠਿਆਂ ਵਾਲੇ ਦੁੱਲੇ ਦਾ। ਅਗਲੀ ਰੇਡ ਜਾੜਲੀ ਵਾਲਾ ਢੀਲਾ ਇਸ ਵੇਲੇ ਫੇਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਹੁਣ ਪਾਲੇ ਜਲਾਲਪੁਰੀਆ ਦੇ ਤਿੰਨ ਜੱਫਿਆਂ ਤੇ ਮੋਟਰਸਾਈਕਲ, ਜਾੜਲੀ ਵਾਲਾ ਢੀਲਾ ਤੇ ਜਲਾਲਪੁਰੀਆ ਪਾਲਾ ਪਾਲਾ ਪਾਲਾ। ਪਰ ਕਹਿੰਦੇ ਨੌਜਵਾਨ ਬਲਵਾਨ ਪੂਨੀਏ ਦਾ ਪੁੱਤਰ ਜਾੜਲੀ ਵਾਲਾ। ਬਾਈ ਇੱਕ ਗੱਲ ਦੱਸਿਓ,
ਤੀਜੀ ਕਬੱਡੀ ਮੋਟਰਸਾਈਕਲ ਵਾਲੀ, ਸ਼ਹਿਜ਼ਾਦਾ ਕਬੱਡੀ ਦਾ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ। ਉਹਦੇ ਸਾਈਡ ਪੁਆਇੰਟ ਵੀ ਨੇੜੇ ਲੱਗਣ ਵਾਲੇ ਹੈ। ਮੋਟਰਸਾਈਕਲ ਦੀ ਦੌੜ ਹੈ। ਅੱਜ ਕਿਹੜੇ ਮੁੰਡੇ ਕਿੰਨੇ ਮੋਟਰਸਾਈਕਲ, ਵੱਡਾ ਰਿਕਾਰਡ, ਕਿਹੋ ਜੀ ਗੱਲ ਆ। ਲਓ ਸ਼ਹਿਜ਼ਾਦੇ ਦੀ ਤੀਜੀ ਰੇਡ ਮੋਟਰਸਾਈਕਲ ਵਾਲੀ। ਹੁਣ ਚੌਂ ਦੇ ਵਿੱਚੋਂ ਕਿਹੜਾ ਲਾਊਗਾ ਜੱਫਾ, ਕਿਹੜਾ ਮੋਟਰਸਾਈਕਲ? ਫਕੀਰ ਹੁਸੈਨ ਦਾ ਪੁੱਤਰ ਸ਼ਹਿਜ਼ਾਦਾ ਵੀ ਮੋਟਰਸਾਈਕਲ ਜਿੱਤ ਗਿਆ ਹੈ। ਹਾਂ,
ਅਗਲੀ ਰੇਡ ਪਾਉਣ ਦੇ ਲਈ ਬੋਪਰੀਆ ਰਕੇਸ਼ ਤੇ ਆ ਕਹਿੰਦੇ ਰਸ਼ੀਨ ਵਾਲਾ ਸਫੀ ਇਸ ਵੇਲੇ। ਹੁਣ ਕੀ ਗੱਲ ਬਣਦੀ ਆ ਬੱਦੋਵਾਲ ਦੇ ਵਿੱਚ, ਪਰ ਬੋਪੁਰੀਆ ਕਹਿੰਦੇ ਐਨ ਕਮਾਲ ਆ।
ਰਕੇਸ਼ ਵੀ ਬੋਪੁਰੀਆ ਮੋਟਰਸਾਈਕਲ ਵਾਲੀ ਪਹਿਲੀ ਸਫਲ ਪਾ ਗਿਆ ਹੈ। ਨੋਟ ਕਰ ਲਈ ਸੁਖਿਆ, ਰਕੇਸ਼ ਬੋਪੁਰੀਆ ਪਹਿਲੀ ਕਬੱਡੀ ਜਿਹੜੀ ਹੈ ਇਹ ਸਫਲ ਪਾ ਗਿਆ ਹੈ। ਦੁਆਬਾ ਦੀ ਟੀਮ ਜਿਹੜੀ ਹੈ ਬਾਈ ਮਨਪ੍ਰੀਤ ਈਸੇਵਾਲ ਹੈ, ਕੁਲਦੀਪ ਬੱਦੋਵਾਲੀ ਹੈ, ਅਮਰਜੋਤ ਬੱਦੋਵਾਲ, ਸਵਰਗੀ ਅਰਜਨ ਸਿੰਘ ਜੀ, ਇੰਦਰਜੀਤ ਕੈਨੇਡਾ, ਰਵੀ ਗਿੱਲ ਕੈਨੇਡਾ ਔਰ ਭੂਪਾ ਕੈਨੇਡਾ, ਕਾਕੂ ਕੈਨੇਡਾ ਔਰ ਸਮੀ ਕੈਨੇਡਾ, ਇਹਨਾਂ ਨੇ ਦੁਆਬੇ ਦੀ ਖੇਡ ਕਲੱਬ ਜਿਹੜੀ ਸਪਾਂਸਰ ਕੀਤੀ ਹੈ। ਲਓ ਅਗਲੀ ਕਬੱਡੀ ਸ਼ਹਿਜ਼ਾਦਾ ਕਬੱਡੀ ਦਾ ਹੈ। ਹੁਣ ਕਬੱਡੀ ਤੇ ਕਬੱਡੀ, ਕਬੱਡੀ ਤੇ ਕਬੱਡੀ ਪੈ ਰਹੀ ਹੈ, ਰਿਕਾਰਡ ਬਣ ਰਿਹਾ ਹੈ। ਔਰ ਇਹਦੀ ਸਾਈਡ ਹੁਣ ਪਈ ਕੌਡੀ ਉੱਤੇ ਗੱਭਰੂ ਲਾ ਕੇ ਜੱਫਾ, ਕਮਾਲ ਕੌਣ ਕਰਦਾ ਹੈ, ਕੀ ਕਹਾਣੀ ਬਣਦੀ ਹੈ। ਇੱਕ ਪਾਸੇ ਬੱਟੀ ਸ਼ੂਟ ਫਕੀਰ ਹੁਸੈਨ ਦਾ ਪੁੱਤਰ ਆ ਚੱਕ ਆ ਚੱਕ।
ਏ ਸਹਜਾਦ ਅਲੀ ਕਿ ਸਾਡੇ ਕੰਪੀਟੀਸ਼ਨਾਂ ਦੇ ਵਿੱਚ ਬੰਦਾ ਕੋਈ ਨਾ, ਅਸੀਂ ਆਪਣੇ ਰਿਕਾਰਡ ਆਪੇ ਤੋੜੀ ਜਾਂਦੇ ਆ। ਜਾਣ ਲਈ ਵਾਲਾ ਲੰਤੋ ਵਾਲਿਆ ਲਗਾਤਾਰ ਪਾਈ ਜਾਂਦਾ ਫਰਿਆਦ ਅਲੀ। ਬਾਈ ਇੱਕ ਗੱਲ ਦੱਸੋ, ਜਾਣ ਲਈ ਵਾਲੇ ਦੀਆਂ ਰੇਡਾਂ ਕਿਹਨੂੰ ਕਿਹਨੂੰ ਸਿਰਾ ਲੱਗੀਆਂ?
ਲਵੀ ਸੁਖਿਆ ਕਰ ਲਈ ਨੋਟ, ਢੀਲੇ ਜਾਣ ਦੀਆਂ ਰੇਡਾਂ ਫਿਰ ਮੋਟਰਸਾਈਕਲ ਦੀਆਂ ਹੋਣਗੀਆਂ।
ਹੈਪੀ USA ਸਰਪ੍ਰਸਤ ਰਾਣਾ ਬੱਦੋਵਾਲ, ਪਿੰਦਰ ਬੱਦੋਵਾਲ, ਨੀਟੂ ਕੈਨੇਡਾ, ਗੁਰਦੀਪ ਸਰਪੰਚ, ਵਿਸ਼ਾਲ USA, ਜਰਨੈਲ ਸਰਪੰਚ, ਰਵੀ USA ਤੇ ਰਵੀ ਕੈਨੇਡਾ, ਸਾਰਿਆਂ ਦਾ ਧੰਨਵਾਦ। ਵੀਰਾ ਬੱਦੋਵਾਲ ਜੀ ਇਹ ਮਾਲਵੇ ਦੇ ਸਪਾਂਸਰ ਆ, ਪਰ ਵੇਖੀਏ ਕੌਣ ਮੋਟਰਸਾਈਕਲ ਵਾਲੀ ਰੇਡ ਤੇ ਢੋਡਿਆਂ ਵਾਲੇ ਬਿੱਲੇ ਦਾ ਜੱਫਾ।
ਬੇਲਾ ਢੋਡਿਆਂ ਵਾਲਾ ਵੀ ਮੋਟਰਸਾਈਕਲ ਜਿੱਤ ਗਿਆ ਹੈ। ਲਾ ਇਹਦੀ ਸਾਈਡ ਅਗਲੀ ਕਬੱਡੀ ਫਿਰ ਮੈਦਾਨ ਦੇ ਅੰਦਰ ਵੀਰਾ ਬੱਦੋਵਾਲ ਜੀ, ਜਿਨ੍ਹਾਂ ਨੇ ਦੁਆਬੇ ਦੀ ਟੀਮ ਬਣਾਈ ਹੈ, ਤਹਿ ਦਿਲੋਂ ਧੰਨਵਾਦ ਹੈ। ਇਧਰ ਮਨਪ੍ਰੀਤ ਈਸੇਵਾਲ, ਕੁਲਦੀਪ ਬੱਦੋਵਾਲ, ਅਮਰਜੋਤ ਬੱਦੋਵਾਲ ਔਰ ਅਰਜਨ ਸਿੰਘ ਜੀ, ਇੰਦਰਜੀਤ ਕੈਨੇਡਾ, ਰਵੀ ਗਿੱਲ ਕੈਨੇਡਾ, ਸਮੀ ਕੈਨੇਡਾ, ਕਾਕੂ ਕੈਨੇਡਾ, ਭੂਪਾ ਕੈਨੇਡਾ, ਇਹਨਾਂ ਨੇ ਦੁਆਬੇ ਦੀ ਖੇਡ ਕਲੱਬ ਬਣਾਈ ਹੈ। ਲਓ ਪਾਲਾ ਜੇ ਤਿੰਨ ਜੱਫੇ ਲਾ ਗਿਆ ਤੇ ਮੋਟਰਸਾਈਕਲ ਰਕੇਸ਼ 3 ਨੰਬਰ ਲੈ ਗਿਆ ਤੇ ਮੋਟਰਸਾਈਕਲ ਇਹਦੀ ਸਾਈਡ ਦੂਜੀ ਕੌਡੀ ਬੱਲੇ ਬੱਲੇ ਬੱਲੇ
ਜਲਾਲਪੁਰੀਆ, ਜਲਾਲਪੁਰੀਆ, ਜਲਾਲਪੁਰੀਆ ਪਾਲੇ ਦੇ ਮਲਿਆਂ ਦਾ ਝਾਫਾ।
ਪੁੱਠੇ ਸਿੱਧੇ ਦਾ ਮਾਰ ਚਾਰ ਦਾ ਕਟਾਪਾ ਏ, ਪੁੱਠੇ ਸਿੱਧੇ ਦਾ ਮਾਰ ਇਹ
ਚਾਰ ਦਾ ਕਟਾਪਾ ਏ। ਵੀਰਾ ਬੱਦੋਵਾਲ ਜੀ, ਰਾਣਾ ਬੱਦੋਵਾਲ ਜੀ ਤੇ ਪਰਮਿੰਦਰ ਗਰੇਵਾਲ ਹੋਣੀ, ਸਾਰਿਆਂ ਦਾ ਧੰਨਵਾਦ। ਅਗਲੀ ਰੇਡ ਪਾਉਣ ਦੇ ਲਈ ਨੌਜਵਾਨ ਗੱਭਰੂ ਇਸ ਵੇਲੇ। ਲੈ ਵੀ ਦਾਖੇ ਵਾਲਿਆ, ਲਿਖ ਲਈ ਜਰਾ ਵੀ ਕਿਹਨੇ ਕਿਹਨੇ ਮੋਟਰਸਾਈਕਲ ਜਿੱਤ ਲਿਆ। ਜੇ ਹੁੰਦੇ ਜਸਵੰਤ ਸਿੰਘ ਜੀ ਖੜਗ ਕਿਲਾ ਹਾਸ ਵਾਲੇ, ਅੰਕਾਂ ਦਾ ਕਰਦੇ ਆ ਲੇਖਾ ਜੋਖਾ।
ਆ ਗੁਰਵਿੰਦਰ ਕਾਂਗੇ ਵਾਲੇ ਦੇ ਤਿੰਨ ਜੱਫੇ ਮੋਟਰਸਾਈਕਲ ਦੇ ਹੋਣਗੇ। ਗੁਰਵਿੰਦਰ ਕਾਂਗੇ ਦੇ ਤਿੰਨ ਜੱਫੇ ਮੋਟਰਸਾਈਕਲ ਦੇ ਹੋਣਗੇ। ਔਰ ਇਧਰ ਸ਼ੀਰਾ ਚੱਕ ਲਈ ਸ਼ੇਰ ਵਾਲਾ ਹੈ, ਇਹਦੀਆਂ।
ਜਲਾਲਪੁਰੀਆ ਪਾਲੇ ਨੇ ਵੀ ਮੋਟਰਸਾਈਕਲ ਜਿੱਤਿਆ। ਇਧਰ ਅਗਲੀ ਰੇਡ ਨੌਜਵਾਨ ਗੱਭਰੂ, ਹੁਣ ਚਾਰਾਂ ਜਾਫੀਆਂ ਦੇ ਵਿੱਚੋਂ ਕੌਣ ਖੇਡ ਮੈਦਾਨ ਦੇ ਵਿੱਚ ਫਰਿਆਦ ਤਿਆਰ ਆ। ਮੱਖਣ ਅਲੀ ਜੀ ਆਇਆ, ਸਪੈਸ਼ਲ ਧੰਨਵਾਦ, ਜੀ ਆਇਆਂ ਨੂੰ ਆਖ ਰਹੇ ਆ। ਇਧਰ ਨੌਜਵਾਨ ਕੌਣ? ਜਾੜਲੀ ਵਾਲਾ, ਜਾੜਲੀ ਵਾਲਾ, ਜਾੜਲੀ ਵਾਲਾ। ਲੈ ਵੀ ਬਿੱਲਿਆ, ਅੱਜ ਬੱਦੋਵਾਲ ਦਾ ਮੇਲਾ।
ਹਾਂਜੀ, ਇੱਕ ਅਨਾਉਂਸਮੈਂਟ ਹੈ ਜੀ। ਪਹਿਲੇ ਇਹ ਪ੍ਰਬੰਧਕ ਕਹਿੰਦੇ ਵੀ ਰੇਡਾਂ ਤੇ ਹੀ ਲਾਉਣੇ ਆ। ਪਹਿਲੇ ਪਾਲਾ ਲਾ ਗਿਆ, ਪਰ ਪਾਲਾ ਮੋਟਰਸਾਈਕਲ ਜਿੱਤ ਗਿਆ ਹੈ। ਉਹ ਬੋਲ ਹੋ ਗਿਆ ਵੀਰਾ ਜੀ, ਉਹ ਰਿਕਾਰਡ ਹੈ। ਉਹ ਪਾਲੇ ਨੇ ਜੱਫਾ ਲਾਤਾ, ਮੋਟਰਸਾਈਕਲ ਵਾਲਾ ਹੈ। ਇਹ ਸਾਈਡ। ਅਗਲੀ ਕਬੱਡੀ ਮੈਦਾਨ ਦੇ ਅੰਦਰ ਸ਼ਹਿਜ਼ਾਦਾ ਕਬੱਡੀ ਦਾ ਹੈ। ਫਿਰ ਬੱਲੇ ਬੱਲੇ ਕਰਾ ਗਿਆ ਹੈ। ਲੈ ਵੀ ਫਿਰ ਤੇ ਪੁੱਛ ਲੈ ਬੱਦੋਵਾਲੀਏ ਵੀਰੇ ਤੋਂ ਵੀ ਹੁਣ ਕਿਹਦੀ ਕਬੱਡੀ ਤੇ ਮੋਟਰਸਾਈਕਲ ਲਾਉਣਾ ਹੈ। ਮੈਚ ਵੀ ਸਮਾਪਤੀ ਦੇ ਰਾਹਾਂ ਤੇ ਹੈ। ਲਓ ਇਹਦੀ ਸਾਈਡ ਢੀਲਾ, ਇੱਕ ਮਿੰਟ ਜੀ, ਢੀਲਾ ਜਾਨਲੀ ਵਾਲਾ ਹੈ।
ਬਾਈ ਜੀ, ਜਿਹੜਾ ਮਰਜ਼ੀ ਜੱਫਾ ਲਾ ਜਵੇ, ਤਿੰਨਾਂ ਰੇਡਾਂ 'ਚ ਉਹਨੂੰ ਮੋਟਰਸਾਈਕਲ ਮਿਲ ਜਾਣਾ, ਜਿਹੜਾ ਮਰਜ਼ੀ ਲਾਈ ਚੱਲੇ। ਹਾਂ, ਐਵੇਂ ਹੀ ਤੁਸੀਂ ਕਹੀ ਜਾਂਦੇ ਹੋ, ਫਲਾਨਾ ਲਾਊ, ਫਲਾਨਾ ਲਾਊ, ਫਲਾਨਾ। ਜਿਹੜਾ ਮਰਜ਼ੀ ਲਾ ਦੇਵੇ, ਤਿੰਨਾਂ ਜੱਫੇ ਚੋਂ, ਤਿੰਨਾਂ ਰੇਡਰਾਂ ਚੋਂ ਇੱਕ ਵੀ ਜੱਫਾ ਲੱਗ ਗਿਆ, ਉਹਨੂੰ ਮੋਟਰਸਾਈਕਲ ਆ, ਨਹੀਂ ਤਾਂ ਰੇਡਰ ਨੂੰ ਆ।
ਹੈਪੀ USA, Rana Baddowal ਇਸ ਵੇਲੇ, ਪਰ ਇਸ਼ਾਰਾ ਹੋ ਗਿਆ ਵੀ ਪਹਿਲੀ ਸਫਲ ਪਾ ਦਿੱਤੀ ਆ। ਹੁਣ ਅਸੀਂ ਕਹਿ ਰਹੇ ਆ ਵੀ ਰੇਡਰਾਂ ਤੇ ਮੋਟਰਸਾਈਕਲ ਆ, ਜਿਹੜਾ ਜਾਫੀ ਜੱਫਾ ਲਾਊ ਤੇ ਬਾਅਦ ਦੇ ਵਿੱਚ ਜਾਫੀਆਂ ਨੂੰ ਦੇਣਾ। ਇਧਰ ਓਵਨ ਕੋਟ ਕਰਾਰ ਖਾਂ ਦੀ ਰੇਡ ਤੇ ਲਲਤੋਂ ਵਾਲਾ ਗੱਲ ਕਰੋ।
ਲਾ ਓਵਨ ਕੋਟ ਕਰਾਰ ਖਾਂ ਵਾਲਾ ਹੈ, ਕਬੱਡੀ ਪਾ ਰਿਹਾ ਮੈਦਾਨ ਦੇ ਅੰਦਰ, ਬੂਟਾਂ ਰੰਧਾਣੇ ਵਾਲਾ ਹੈ, ਅੱਡੀ ਚੋਟੀ ਦਾ ਜ਼ੋਰ ਹੈ। ਮੋਟਰਸਾਈਕਲਾਂ ਵਾਲਾ ਕਬੱਡੀ ਕੱਪ ਖੇਡਿਆ ਜਾ ਰਿਹਾ ਹੈ ਬੱਦੋਵਾਲ ਦੇ ਵਿੱਚ।
ਅੱਜ ਹਾਰਲੇ ਮਿਲਣੇ ਐ। ਉੱਤਮ ਜਾਫੀ ਤੇ ਰੇਡਰ ਕਿਹੜੇ ਆਉਂਦੇ ਆ?
ਸਾਈਕਲ ਵਾਲੀ ਸਨੈਪਚੈਟਾਂ ਬਣ ਰਹੀਆਂ, ਇੰਸਟਾ ਤੇ ਰੀਲਾਂ ਚੜ ਜਾਣੀਆਂ ਕਿ ਰੀਲਾਂ ਵਾਲੇ ਨਹੀਂ ਸਾਨੂੰ ਰੀਅਲ ਬੰਦੇ ਜਾਣਦੇ। ਕੁਝ ਕੁ ਨਿਆਣੇ ਅਤੇ ਕੁਝ ਸਾਡੇ ਹਾਣ ਦੇ, ਕਿ ਵੱਡਿਆਂ ਨੂੰ ਵੀ ਪਤਾ ਕਿ ਸਾਡੀ ਕਿੱਥੋਂ ਤੱਕ ਮਾਰ ਆ। ਚੇਲੇ ਸਾਡੇ ਰਹਿ ਚੁੱਕੇ ਜਿਹੜੇ ਬਣੇ ਫਿਰਦੇ ਸਟਾਰ ਆ। ਜਿਹੜੀ ਟੀਮ ਦੇ ਪਹਿਲਾਂ 33.5 ਪੁਆਇੰਟ ਆਉਣਗੇ, ਵੀਰਾ ਜੀ ਕਹਿੰਦੇ ਉਹ ਟੀਮ ਜੇਤੂ ਹੋਵੇਗੀ। ਪੁਆਇੰਟ ਸਾਜੀ ਦਾ, ਜਾਣਦੀ ਵਾਲੇ ਢੀਲੇ ਦੀ ਤੀਜੀ ਰੇਡ।
ਕੌਡੀਆਂ ਖੁੱਲੀਆਂ ਪਾ ਸਕਦਾ ਰਾਣੇ ਹੈ, ਜਿਹਦੇ ਵਿੱਚ ਜਿੰਨਾ ਦਮ ਹੈ ਉਹ ਰੇਡਾਂ ਖੁੱਲੀਆਂ ਪਾ ਸਕਦਾ ਹੈ। ਇਹ ਪਹਿਲੇ ਰਨ ਹੋਇਆ, ਇਹਦਾ ਤੀਜੀ ਰੇਡ ਹੈ, ਮੋਟਰਸਾਈਕਲ ਲੱਗਾ ਹੋਇਆ ਹੈ। ਲੈ ਵੀ ਭਿੰਦਿਆ ਬਾਕਸਰ ਹੈ, ਵੇਖ ਲੈ ਵੀ ਤੇਰਾ ਯਾਰ ਜੱਫਾ ਲਾਊਗਾ ਕਿ ਨਹੀਂ ਲਾਊਗਾ।
ਸੰਧੂ ਚੱਠੇ ਵਾਲਾ, ਸੰਧੂ ਚੱਠੇ ਵਾਲਾ ਭਿੰਦਾ ਬਾਕਸਰ ਪੁੱਜਿਆ ਹੋਇਆ। ਜਾਣਦੀ ਵਾਲੇ ਦੀ ਤੀਜੀ ਰੇਡ, ਮੋਟਰਸਾਈਕਲ ਵਾਲੀ ਹੁਣ ਫਰਿਆਦ ਪਾਲਾ। ਆਹ ਵੇਖੀਏ ਜਾਣਦੀ ਵਾਲੇ ਨੇ ਕਹਿੰਦੇ ਬੱਦੋਵਾਲ ਚ ਸਿਰਾ ਲਾਤਾ।
ਢੀਲਾ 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 ਜਾਂਡਲੀ ਵਾਲਾ, ਢੀਲਾ ਜਾਂਡਲੀ ਵਾਲਾ ਅੱਜ ਧੰਨ ਧੰਨ ਕਰਾ ਗਿਆ ਬੱਦੋਵਾਲ ਦੇ ਵਿੱਚ, ਢੀਲਾ ਜਾਂਡਲੀ ਵਾਲਾ।
ਬੇਟਾ ਸੋਈ ਜੀ ਦਲੇਰ ਕਹਿੰਦਾ ਵੀ ਇਹ ਸਾਡੇ ਵੱਲੋਂ ਖੇਡੋ। ਸਾਡੀ ਬੇਨਤੀ ਹੈ ਜੀ ਪਲੀਜ਼ ਜਿਹੜੇ ਖਿਡਾਰੀ ਲਈ ਹੋਵਣ ਥੋੜਾ ਜਿਹਾ ਪਛਾਣ ਨੂੰ ਭਰਾ ਬਣ ਕੇ ਬੇਨਤੀ ਆ ਸਾਡੀ। ਸਾਜੀ ਜੀ ਸਹਿਜਾਦ ਅਲੀ ਇਸ ਵੇਲੇ ਸ਼ਕਰਪੁਰੀਆ, ਪਰ ਪੁਆਇੰਟ ਰੇਡਰ ਦਾ ਮਿਲਿਆ। ਗਗਨ ਜੋਗੀ ਵਾਲੇ ਦੀ ਦੂਜੀ ਰੇਡ ਪੈਣ ਜਾ ਰਹੀ ਆ। ਜੋਗੇ ਵਾਲੀ ਗਗਨ ਤੇ ਵੀ ਮੋਟਰਸਾਈਕਲ ਲੱਗਿਆ ਹੋਇਆ।
ਲਾ ਮੋਟਰਸਾਈਕਲ ਲੱਗਾ ਹੋਇਆ ਗਗਨ ਜੋਗੇ ਵਾਲੀਏ ਤੇ, ਫੜੇ ਜਲਾਲਪੁਰੀਏ ਪਾਲੇ ਦੇ ਵੇਲਖੀ ਨੇ ਮੁੜਦੇ, ਜੱਟ ਹਾਥੀ ਤੇ ਗੁੱਗੂ ਗਲਤ ਨੇ ਝੁੰਮ ਝੁੰਮ ਕੇ ਤੁਰਦੇ। ਲਓ ਪਈ ਕੌਡੀ ਦੇ ਉੱਤੇ ਗਗਨ ਜੋਗੇ ਵਾਲੀ ਹੈ। ਕੀ ਹੈ ਜੀ? ਆ ਭਾਈ ਜੀ ਸੁਣਿਓ ਗੱਲ ਯਾਰ, ਹੁਣ ਇਹ ਕਿਹੜਾ 32 37 ਕਿਲੋ ਹੈ ਯਾਰ ਹੈ।
ਹੋਲਡ ਵਾਲਾ ਪੁਆਇੰਟ ਸੀਗਾ ਜੀ ਜਿਹੜਾ ਉਹ ਢੀਲੇ ਜਾਣਦੀ ਨੂੰ ਦਿੱਤਾ ਗਿਆ। ਮਨੀ ਧੂੜ ਸਾਡਾ ਵੀਰ ਫੈਸਲਾ ਕਰ ਗਿਆ। ਬੇਨਤੀ ਹੈ ਜੀ ਦਰਸ਼ਕ ਵੀਰੋ, ਬੱਦੋਵਾਲ ਦਾ ਕੱਪ ਕਿੱਦਾਂ ਲੱਗਿਆ ਤਾੜੀਆਂ ਮਾਰ ਕੇ ਦੱਸਿਓ ਯਾਰਾ। ਨਜ਼ਾਰਾ ਆ ਗਿਆ। ਓਵਨ ਕੋਟ ਕਰਾਰ ਖਾਲਾ ਅਗਲੀ ਰੇਡ ਬੂਟਾ ਅੰਦਾਨੇ ਵਾਲਾ ਨੌਜਵਾਨ ਨਾਲ ਵੇਖੀਏ ਪੋਪਰੀਆ ਤੇ ਇੱਕ ਕੰਨੀ ਤੇ ਕਹਿੰਦੇ ਹੁਣ ਚਾਰਾਂ ਵਿੱਚੋਂ ਲੈ ਵੀ ਵੇਖ ਕਾਂਗੇ ਵਾਲਿਆ ਗੁਰਵਿੰਦਰ, ਗੁਰਵਿੰਦਰ ਕਰਦਾ ਬੜਾਂਗਾ। ਅੱਜ ਦਾ ਟੋਪਰ ਹੈ ਗੁਰਵਿੰਦਰ ਕਾਂਗਾ, ਰੇਡਰਾਂ ਦਾ ਕਰਦਾ ਬੜਾਂਗਾ। ਅੱਜ ਦਾ ਟੋਪਰ ਗੁਰਵਿੰਦਰ ਕਾਂਗਾ।
ਬੋਲੇ।
ਸੋ ਨਿਹਾਲ। ਸਿਖਰ ਕਬੱਡੀ ਵਾਲਾ ਹੈ, ਸਿਖਰ ਕਬੱਡੀ ਵਾਲਾ ਹੈ, ਪਰ ਕੌਣ ਕਿੰਨੇ ਜਿੱਤ ਕੇ ਲੈ ਗਿਆ ਹੈ, ਇਹ ਰਿਕਾਰਡ ਅਨਾਉਂਸ ਕੀਤਾ ਜਾਊਗਾ। ਅੱਜ ਦੇ ਕਬੱਡੀ ਕੱਪ ਦਾ ਹਾਰਲੇ ਜੇਤੂ ਬੈਸਟ ਰੇਡਰ ਬੱਦੋਵਾਲ ਦੇ ਕਬੱਡੀ ਕੱਪ ਦੇ ਵਿੱਚੋਂ ਹਾਰਲੇ ਜੇਤੂ, 14 ਕਬੱਡੀਆਂ ਤੇ 14 ਹੀ ਨੰਬਰ। ਮੁੰਡਾ ਕਹਿੰਦੇ ਢੀਲਾ ਜਾਨਲੀ ਵਾਲਾ ਹਾਰਲੇ ਜਿੱਤ ਗਿਆ ਬੱਦੋਵਾਲ ਦੇ ਵਿੱਚੋਂ। ਤਾੜੀਆਂ ਲਾ ਦੇ ਜ਼ੋਰਦਾਰ। ਢੀਲਾ ਜਾਨਲੀ, 14 ਕਬੱਡੀਆਂ ਤੇ 14 ਨੰਬਰ, ਹਾਰਲੇ ਦਾ ਜੇਤੂ। ਚਾਰ ਜੱਫੇ ਖੇਡ ਕਬੱਡੀ ਦਾ 911 ਕਹਿੰਦੇ ਹਾਰਲੇ ਜਿੱਤ ਗਿਆ ਹੈ। ਕਾਂਗੇ ਵਾਲਾ ਗੁਰਵਿੰਦਰ ਆਦੇ ਵੱਡੀ ਕੌਡੀ ਕੱਪ ਦਾ ਹਾਰਲੇ ਦਾ ਜੇਤੂ ਜਾਫੀ ਬਣ ਗਿਆ ਹੈ। ਇਹ ਕੱਲ ਵੀ ਉੱਤਮ ਜਾਫੀ ਆਇਆ ਹੈ ਪਿੰਦਰੀ ਹੋਣਾਂ ਦੇ ਕੱਪ ਤੋਂ ਔਰ ਅੱਜ ਕਹਿੰਦੇ ਹਾਰਲੇ ਜੇਤੂ ਬਣ ਗਿਆ ਹੈ। ਔਰ ਹੁਣ ਕਿਹੜੇ ਮੁੰਡੇ ਕਿੰਨੇ ਮੋਟਰਸਾਈਕਲ ਜਿੱਤੇ ਹੈ, ਇਹ ਅਨਾਉਂਸ ਕੀਤਾ ਜਾਵੇਗਾ। ਬੈਸਟ ਰੇਡਰ ਆਪਾਂ ਪਹਿਲਾਂ ਵੀ ਬੋਲਿਆ ਹੈ, 14 ਕਬੱਡੀਆਂ ਤੇ 14 ਹੀ ਨੰਬਰ, ਢੀਲਾ ਜਾਨਲੀ ਵਾਲਾ ਹਾਰਲੇ ਮੋਟਰਸਾਈਕਲ ਜਿੱਤਿਆ ਹੈ। ਔਰ ਪਲੱਸ ਉਹਨੇ ਚੱਲਦੇ ਮੈਚ ਦੌਰਾਨ ਜਿਹੜੇ ਮੋਟਰਸਾਈਕਲ ਲੱਗੇ ਐ, ਤਿੰਨ ਮੋਟਰਸਾਈਕਲ ਜਿੱਤੇ ਆ ਢੀਲੇ ਜਾਨਲੀ ਵਾਲੇ ਨੇ। ਔਰ ਕਾਂਗੇ ਵਾਲੇ ਗੁਰਵਿੰਦਰ ਸਿੰਘ ਨੇ ਬੈਸਟ ਜਾਫੀ ਬਣ ਕੇ ਇੱਕ ਹਾਰਲੇ ਮੋਟਰਸਾਈਕਲ ਜਿੱਤਿਆ ਹੈ ਔਰ ਪਲੱਸ ਦੋ ਮੋਟਰਸਾਈਕਲ ਜਿੱਤੇ ਹੈ। ਸ਼ਹਿਜ਼ਾਦ ਅਲੀ ਨੇ ਤਿੰਨ ਮੋਟਰਸਾਈਕਲ ਜਿੱਤੇ ਹੈ। ਸ਼ਹਿਜ਼ਾਦ ਅਲੀ ਨੇ ਤਿੰਨ ਮੋਟਰਸਾਈਕਲ ਜਿੱਤੇ ਹੈ। ਜੋਗੀ ਵਾਲੀਏ ਗਗਨ ਨੇ ਇੱਕ ਮੋਟਰਸਾਈਕਲ ਜਿੱਤਿਆ ਹੈ। ਢੋਡਿਆਂ ਵਾਲੇ ਬਿੱਲੇ ਨੇ ਇੱਕ ਮੋਟਰਸਾਈਕਲ ਜਿੱਤਿਆ ਹੈ ਔਰ ਇੱਕ ਮੋਟਰਸਾਈਕਲ ਖੇਡ ਕੋਟ ਦਾ ਕਲੋਜ਼ ਫਾਈਟਰ ਜਲਾਲਪੁਰੀਏ ਪਾਲੇ ਨੇ ਜਿੱਤਿਆ ਹੈ। ਇਹ ਮੋਟਰਸਾਈਕਲ ਜਿਹੜੇ ਲੱਗੇ ਹੈ ਔਰ ਛੇ ਮੋਟਰਸਾਈਕਲ ਮੇਰਾ ਖਿਆਲ ਫਸਟ ਆਈ ਟੀਮ ਨੂੰ ਹੈ, ਜਿਹੜੀ ਸੈਕੰਡ ਰਹੀ ਟੀਮ ਆ ਉਹਦੇ ਲਈ ਚਾਰ ਮੋਟਰਸਾਈਕਲ ਦਿੱਤੇ ਜਾਣਗੇ।